Jalandhar ਦੇਹਾਤੀ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਹੱਥ ਲੱਗੀ ਹੈ। ਪੁਲਿਸ ਨੇ ਇੱਕ ਗਿਰੋਹ ਨੂੰ ਕਾਬੂ ਕੀਤਾ ਹੈ ਜੋ ਕਿ ਬਿਹਾਰ ਬੰਗਾਲ ਹਾਈਵੇ ਤੋਂ ਮਹਿੰਗੀਆਂ ਗੱਡੀਆਂ ਦੀ ਲੁੱਟ ਕਰਦੇ ਸੀ। ਗਿਰੋਹ ਦੇ 5 ਮੈਂਬਰਾਂ ਨੂੰ ਪੁਲਿਸ ਨੇ ਆਪਣੀ ਗ੍ਰਿਫਤ ਵਿੱਚ ਲੈ ਲਿਆ ਹੈ। ਇਸ ਦੇ ਨਾਲ ਹੀ ਇਹਨਾਂ ਤੋਂ 6 ਗੱਡੀਆਂ ਤੇ 3 ਪਿਸਤੌਲ ਵੀ ਬਰਾਮਦ ਕੀਤੇ ਗਏ ਨੇ। ਇਸ ਗਿਰੋਹ ਦੇ ਵਿੱਚ ਮੁੱਖ ਭੂਮਿਕਾ ਪਿਓ ਤੇ ਪੁੱਤ ਅਦਾ ਕਰਦੇ ਸੀ, ਜਿਨ੍ਹਾਂ ਦੀ ਪਛਾਣ ਹਰਿੰਦਰ ਸਿੰਘ ਤੇ ਸੁਖਦੀਪ ਸਿੰਘ ਦੇ ਨਾਂ ਵਜੋਂ ਕੀਤੀ ਗਈ ਹੈ। ਪੁਲਿਸ ਨੇ ਫਿਰੋਜ਼ਪੁਰ ਦੇ ਵਿੱਚ ਨਕਲੀ ਆਰਸੀ ਬਣਾਉਣ ਵਾਲੇ ਅਜੇ ਨਾਂ ਦੇ ਇੱਕ ਸ਼ਖਸ ਨੂੰ ਵੀ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਇੱਕ ਸੂਚਨਾ ਦੇ ਆਧਾਰ ਤੇ ਨਕੋਦਰ ਦੇ ਮਹਿਤਪੁਰ ਕੋਲ ਦੇ ਕੋਲ ਨਾਕਾ ਲਗਾ ਕੇ ਇੱਕ ਗਿਰੋਹ ਨੂੰ ਕਾਬੂ ਕੀਤਾ ਤੇ ਇਹਨਾਂ ਦੇ ਕੋਲੋਂ ਇੱਕ ਟਾਟਾ ਸਫਾਰੀ, ਸੁਮੋ ਵਿਸਟਾ, 2 ਇੰਡੀਕਾ ਵਿਸਟਾ, ਇੱਕ ਸਵਿਫਟ ਤੇ ਇੱਕ ਮਾਰੂਤੀ ਰਿਟਸ ਬਰਾਮਦ ਕੀਤੀਆਂ ਗਈਆਂ ਨੇ। Jalandhar ਪੁਲਿਸ ਦੇ ਹੱਥ ਲੱਗੀ ਹੈ ਵੱਡੀ ਸਫਲਤਾ। ਪੁਲਿਸ ਨੇ ਇੱਕ ਗਿਰੋਹ ਨੂੰ ਕਾਬੂ ਕੀਤਾ ਹੈ।
ਇੱਕ ਇੰਟਰਸਟੇਟ ਜਿਹੜਾ ਲੁੱਟਾਂ ਖੋਹਾਂ ਗੱਡੀਆਂ ਦੀ ਕਰਨ ਵਾਲਾ ਗੈਂਗ ਫੜਿਆ ਹੈ, ਜਿਹਦੇ ਵਿੱਚ ਕਿ ਹੁਣ ਤੱਕ ਅਸੀਂ 5 ਮੁਲਜ਼ਮ ਫੜ ਚੁੱਕੇ ਹਾਂ। ਇਹਨਾਂ ਦਾ ਗੈਂਗ ਦੀ ਮੋਡਸ ਆਪਰੈਂਡੀ ਸੀਗੀ ਕਿ ਇਹ ਸਭ ਤੋਂ ਪਹਿਲਾਂ ਗੱਡੀ ਨੂੰ ਲੁੱਟਦੇ ਸੀ, ਉਸ ਤੋਂ ਬਾਅਦ ਆਪਣਾ ਕੋਈ ਪੰਚ ਕਰਕੇ ਉਹ ਜਿਹੜਾ ਚੈਸੀ ਨੰਬਰ ਸੀ ਉਹਨੂੰ ਚੇਂਜ ਕਰਦੇ ਸੀ।